ਸਵੇਰੇ ਸਵੇਰੇ ਅੱਜ ਫੇਰ ਬੱਦਲਵਾਈ ਹੋ ਗਈ ਹੈ, ਕਿਣਮਣ ਕਣੀ ਸਟਾਰਟ ਹੋ ਚੁੱਕੀ ਹੈ। ਮੈਂ ਬੱਚਿਆਂ ਲਈ ਟਿਫਨ ਰੈਡੀ ਕਰਕੇ ਹਟੀ ਹਾਂ, ਬੱਚੇ ਵੀ ਰੈਡੀ ਹੋ ਚੁੱਕੇ ਨੇ ਸਕੂਲ ਜਾਣ ਲਈ। ਅੱਜ ਬੱਦਲਵਾਈ ਸਾਰਾ ਦਿਨ ਦੀ ਦੱਸੀ ਹੋਈ ਹੈ, ਨਾਲ ਬਾਰਿਸ਼ ਹੈ। ਬਹੁਤ ਇੰਜੋਏ ਕਰਨਾ ਅੱਜ। ਮਾਈਂਡ ਹੈ ਨਾ ਜਿਹੜਾ ਬੱਦਲ ਨੂੰ ਦੇਖ ਕੇ ਫਰੈਸ਼ ਹੋ ਜਾਂਦਾ ਮੇਰਾ। ਮੈਂ ਵਿਹੜੇ ਦੇ ਵਿੱਚ ਆਈ ਸੀਗੀ ਲੋਕ ਖੋਲ੍ਹਣ ਲਈ, ਕਿਉਂਕਿ ਬੱਚਿਆਂ ਨੂੰ ਜਾਣਾ ਸਕੂਲੇ, ਬੱਚੇ ਰੈਡੀ ਹੋ ਚੁੱਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਬੱਚਿਆਂ ਨੂੰ ਭੇਜ ਕੇ ਫਿਰ ਮੈਂ ਫਰੈਸ਼ ਹੋ ਗਈ ਹਾਂ ਤੇ ਬਾਰਿਸ਼ ਹਜੇ ਵੀ ਕਿਣਮਿਣ ਕਣੀ ਚੱਲ ਹੀ ਰਹੀ ਹੈ। ਬਾਰਿਸ਼ ਪੈਂਦੇ ਵਿੱਚ ਹੀ ਚੱਲਾਂਗੇ ਆਪਾਂ ਮੰਦਿਰ। ਥੋੜ੍ਹੀ ਥੋੜ੍ਹੀ ਕਣੀਆਂ ਹਜੇ ਵੀ ਹੈਗੀਆਂ ਨੇ, ਇਹ ਹਟਣ ਵਾਲੀ ਬਾਰਿਸ਼ ਨਹੀਂ ਹੈਗੀ, ਲਗਾਤਾਰ ਚੱਲਣ ਵਾਲੀ ਬਾਰਿਸ਼ ਹੈ। ਉਸ ਤੋਂ ਬਾਅਦ ਫਿਰ ਸਰਦਾਰ ਜੀ ਨੂੰ ਵੀ ਜਾਣਾ ਹੁੰਦਾ ਹੈ ਨਾ ਦਿਨ ਦੇ ਵਿੱਚ, ਮੇਰੇ ਕੋਲ ਮੰਦਿਰ ਜਾ ਨਹੀਂ ਹੋਣਾ ਹੈਗਾ। ਚਲੋ ਫਿਰ ਚਲੀਏ ਮੰਦਿਰ, ਅੱਜ ਤੁਹਾਨੂੰ ਵੀ ਘੁਮਾ ਕੇ ਲੈ ਕੇ ਆਵਾਂਗੀ ਮੈਂ ਮੰਦਿਰ ਦੇ ਵਿੱਚ। ਕਿਣਮਣ ਕਣੀ ਹੈ ਜਿਹੜੀ ਵਧੀਆ ਲੱਗ ਰਹੀ ਹੈ। ਬਾਰਿਸ਼ ਜਿਹੜੀ ਸੋਮਵਾਰ ਦੇ ਦਿਨ ਬਾਰਿਸ਼ ਹੁੰਦੀ ਆ, ਉਸ ਦਿਨ ਆਪਣਾ ਭੋਲੇ ਬਾਬਾ ਜੀ ਨਾ ਆਪਣੀ ਕਿਰਪਾ ਬਰਸਾਉਂਦੇ ਹੁੰਦੇ ਨੇ ਆਪਣੇ ਭਗਤਾਂ 'ਤੇ, ਕਿਉਂਕਿ ਬਹੁਤ ਸਾਰੇ ਭਗਤ ਹਨ, ਕੱਲ੍ਹ ਵੀ ਸਾਡੇ ਇੱਥੋਂ ਕਾਵੜ ਲੈਣ ਗਏ ਨੇ, ਬਾਕੀ ਉਂਝ ਵੀ ਦੁਨੀਆ ਭਰ ਚੋਂ ਭਗਤ ਨੇ ਜਿਹੜੇ ਕਾਵੜ ਲੈਣ ਗਏ ਹੋਏ ਨੇ। ਇਹ ਬਾਰਿਸ਼ ਲਗਵਾਉਣੀ ਜ਼ਰੂਰ ਚਾਹੀਦੀ ਹੈ, ਨਹਾਉਣਾ ਜ਼ਰੂਰ ਚਾਹੀਦਾ ਇਸ ਬਾਰਿਸ਼ ਦੇ ਵਿੱਚ। ਨਹਾ ਤਾਂ ਨਹੀਂ ਸਕਦੇ, ਚਲੋ ਦੋ ਚਾਰ ਕਣੀਆਂ ਆਪਾਂ ਵੀ ਲਗਵਾ ਲਈਆਂ। ਪਿਛਲੇ ਮੰਡੇ ਵੀ ਬਾਰਿਸ਼ ਹੋਈ ਸੀ, ਇਸ ਮੰਡੇ ਵੀ ਬਾਰਿਸ਼। ਪਿਛਲੇ ਵਾਰ ਵੀ ਆਪਾਂ ਮੰਡੇ ਨੂੰ ਬਾਰਿਸ਼ ਦੇ ਵਿੱਚ ਹੀ ਮੰਦਿਰ ਗਏ ਸੀ, ਇਸ ਵਾਰ ਵੀ ਬਾਰਿਸ਼ ਦੇ ਵਿੱਚ ਹੀ ਚੱਲੇ ਆ ਮੰਦਿਰ। ਜਲ ਚੜ੍ਹਾ ਦਿੱਤਾ ਮੈਂ। ਅਤੇ ਅੱਜ ਦਾ ਜਿਹੜਾ ਦਿਨ ਹੈ ਮੰਡੇ, ਇੱਕ ਤਾਂ ਮੇਰਾ ਫਾਸਟ ਹੁੰਦਾ ਅਤੇ ਦੂਜਾ ਮੇਰਾ ਮੂਡ ਹੈ ਜਿਹੜਾ ਇੰਨਾ ਵਧੀਆ ਹੁੰਦਾ, ਸਾਰਾ ਦਿਨ ਬਹੁਤ ਵਧੀਆ ਨਿਕਲਦਾ, ਕਿਉਂਕਿ ਜਦੋਂ ਦਿਨ ਦੀ ਸ਼ੁਰੂਆਤ ਹੀ ਕਿਸੇ ਚੰਗੇ ਕੰਮ ਤੋਂ ਆਪਾਂ ਕਰਦੇ ਹਾਂ ਤਾਂ ਦਿਨ ਤਾਂ ਆਪਣੇ ਆਪ ਹੀ ਵਧੀਆ ਨਿਕਲਦਾ। ਅਤੇ ਇੱਥੇ ਆਪਾਂ ਚਲੋ ਹੁਣ ਘਰ ਨੂੰ ਵਾਪਸ ਹੀ ਜਾਣ ਲੱਗੇ ਹਾਂ। ਕਿਣਮਣ ਕਣੀ ਹਜੇ ਹੋ ਹੀ ਰਹੀ ਹੈ। ਬਾਰਿਸ਼ ਦੇ ਵਿੱਚ ਹੀ ਆਪਾਂ ਆਏ ਸੀ ਮੰਦਿਰ ਅਤੇ ਬਾਰਿਸ਼ ਦੇ ਵਿੱਚ ਹੀ ਵਾਪਿਸ ਚੱਲਾਂਗੇ। ਇੱਥੇ ਮੰਦਿਰ ਦੇ ਵਿੱਚ ਬਹੁਤ ਸਕੂਨ ਹੁੰਦਾ, ਸਿਰਫ ਇੱਕ ਪੰਡਿਤ ਨੇ ਜੋ ਮੰਦਿਰ ਦੇ ਵਿੱਚ ਹੁੰਦੇ ਨੇ, ਬਾਕੀ ਕੋਈ ਸ਼ੋਰ ਸ਼ਰਾਬਾ ਨਹੀਂ, ਕੁਝ ਨਹੀਂ। ਬਹੁਤ ਸਕੂਨ ਵਾਲੀ ਜਗ੍ਹਾ ਇਹ ਅਤੇ ਬੜਾ ਸਕੂਨ ਮਨ ਨੂੰ ਮਿਲਦਾ ਜਦੋਂ ਸਵੇਰੇ ਸਵੇਰੇ ਆਪਾਂ ਮੰਦਿਰ ਆਉਂਦੇ ਹਾਂ। ਇਹ ਹੈ ਦੇਖੋ ਮੰਦਿਰ ਦੇ ਆਲੇ ਦੁਆਲੇ ਦਾ ਵਿਊ। ਘਰ ਆ ਕੇ ਸਭ ਤੋਂ ਪਹਿਲਾਂ ਆਪਣੀ ਡਿਊਟੀ 'ਤੇ ਆ ਗਈ ਹਾਂ ਮੈਂ, ਕਿਉਂਕਿ ਇਸ ਟਾਈਮ ਬਣਾ ਕੇ ਦੇਣਾ ਸੀਗਾ ਮੈਂ ਖਾਣਾ ਸਰਦਾਰ ਜੀ ਨੂੰ।
ਬਾਕੀ ਅੱਜ ਮੇਰਾ ਨਾ ਕਲੱਚਰ ਵੀ ਟੁੱਟ ਗਿਆ ਸਵੇਰੇ ਸਵੇਰੇ। ਖੁੱਲ੍ਹਿਆਂ ਵਾਲਾਂ ਦੇ ਵਿੱਚ ਕੰਮ ਕਰਨਾ ਔਖਾ ਲੱਗ ਰਿਹਾ ਥੋੜ੍ਹਾ ਜਿਹਾ, ਪਰ ਕੀ ਕਰਾਂ, ਵਾਲ ਗਿੱਲੇ ਨੇ, ਥੋੜ੍ਹੇ ਜਿਹੇ ਸੁੱਕ ਗਏ ਸੀਗੇ, ਫਿਰ ਹੋਰ ਬਾਰਿਸ਼ ਲੱਗ ਗਈ ਹੈ ਅਤੇ ਬਾਰਿਸ਼ ਲੱਗੇ ਵਾਲਾਂ ਦੇ ਵਿੱਚ ਜੂਆਂ ਪੈਣ ਦਾ ਵੀ ਖਤਰਾ ਹੁੰਦਾ। ਸੋ ਹੁਣ ਮੈਨੂੰ ਸਮਝ ਨਹੀਂ ਆ ਰਹੀ ਕੀ ਕਰਾਂ ਕੀ ਨਹੀਂ, ਪਰ ਮੈਂ ਵਾਲਾਂ ਨੂੰ ਨਾ ਅੱਜ ਇੱਦਾਂ ਹੀ ਸੁਕਾ ਲਿਆ ਏ। ਵਲੋਗ ਇਹ ਅੱਜ ਸਵੇਰੇ ਮੋਰਨਿੰਗ ਦਾ ਹੀ ਆ। ਕੱਲ੍ਹ ਮੈਂ ਸਾਰਾ ਦਿਨ ਰੈਸਟ ਕੀਤੀ, ਕੁਝ ਵੀ ਸ਼ੂਟ ਨਹੀਂ ਕੀਤਾ ਹੈਗਾ ਅਤੇ ਮੈਂ ਕਿਹਾ ਚਲੋ ਅੱਜ ਹੀ ਅਪਲੋਡ ਕਰ ਦਿੰਦੀ ਹਾਂ ਇਹ ਵਲੋਗ, ਮਿਸ ਨਹੀਂ ਕਰਨਾ ਹੈਗਾ ਕੋਈ ਵੀ ਦਿਨ। ਅਤੇ ਫੁਲਕੇ ਸਿਰਫ ਸਰਦਾਰ ਜੀ ਲਈ ਹੀ ਬਣਨੇ ਸੀ, ਮੇਰਾ ਤਾਂ ਫਾਸਟ ਹੈ, ਮੈਂ ਇੱਕ ਚਾਹ ਦਾ ਕੱਪ ਕਰਕੇ ਪੀਵਾਂਗੀ ਸਭ ਤੋਂ ਲਾਸਟ ਦੇ ਵਿੱਚ। ਜਦੋਂ ਸਰਦਾਰ ਜੀ ਚਲੇ ਜਾਣਗੇ, ਬਰਤਨ ਸਾਫ਼ ਕਰ ਲਵਾਂਗੀ, ਕਿਚਨ ਵੀ ਸਾਫ਼ ਕਰ ਦੇਵਾਂਗੀ ਅਤੇ ਲਾਸਟ ਦੇ ਵਿੱਚ ਇੱਕ ਚਾਹ ਦਾ ਕੱਪ ਲੈ ਕੇ ਵਿਹੜੇ ਦੇ ਵਿੱਚ ਬੈਠਣਾ, ਨਾਲ ਬਾਰਿਸ਼ ਦੇਖਦੇ ਰਹਾਂਗੀ। ਬਾਰਿਸ਼ ਪੈ ਰਹੀ ਹੈ ਜਿਹੜੀ, ਇੰਜੋਏ ਕਰਾਂਗੀ ਮੈਂ ਚਾਹ ਦੇ ਕੱਪ ਨਾਲ। ਇੱਦਾਂ ਦਾ ਮਾਹੌਲ ਜਿਹੜਾ ਨਾ ਮੈਨੂੰ ਬੜਾ ਵਧੀਆ ਲੱਗਦਾ ਅਤੇ ਮੇਰਾ ਉਂਝ ਵੀ ਦਿਲ ਕਰਦਾ ਜਦੋਂ ਬਾਰਿਸ਼ ਪੈਂਦੀ ਹੈ ਵੀ ਬਾਰਿਸ਼ ਬੈਠ ਕੇ ਨਾ ਦੇਖਦੇ ਰਹੀਏ। ਦਿਲ ਨਹੀਂ ਭਰਦਾ ਮੇਰਾ ਕਦੀ ਵੀ ਬਾਰਿਸ਼ ਤੋਂ। ਚਾਹ ਦਾ ਕੱਪ ਹੋਵੇ, ਬਾਰਿਸ਼ ਹੋਵੇ, ਇਹ ਮਾਹੌਲ ਹੋਵੇ, ਫਿਰ ਆਟੋਮੈਟਿਕਲੀ ਨਾ ਮੇਰਾ ਮੂਡ ਹੈ ਜਿਹੜਾ ਉਹ ਫਰੈਸ਼ ਹੋ ਜਾਂਦਾ। ਕੋਈ ਵੀ ਮਾਇੰਡ 'ਤੇ ਟੈਨਸ਼ਨ ਹੋਵੇ, ਕੁਛ ਹੋਵੇ, ਕੁਝ ਨਹੀਂ ਮੈਨੂੰ ਚੇਤੇ ਆਉਂਦਾ ਉਸ ਟਾਈਮ ਅਤੇ ਬਸ ਜਿਹੜੀਆਂ ਵਾਈਬਸ ਨੇ ਬਹੁਤ ਘੈਂਟ ਆਉਂਦੀਆਂ ਨੇ ਉਸ ਟਾਈਮ। ਬਹੁਤ ਇੰਜੋਏ ਕਰਦੀ ਹਾਂ ਮੈਂ ਇੱਦਾਂ ਦਾ ਮੌਸਮ ਜਿਹੜਾ ਹੁੰਦਾ ਏ। ਖਾਣਾ ਬਣਾਉਣ ਤੋਂ ਬਾਅਦ ਵਾਰੀ ਆ ਗਈ ਆ ਬਰਤਨ ਸਾਫ਼ ਕਰਨ ਦੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਚਸ਼ਮਾ ਉਤਾਰਿਆ, ਉੱਪਰ ਵਾਲਾਂ ਦੇ ਵਿੱਚ ਟੰਗਿਆ, ਕਿਉਂਕਿ ਜੇਕਰ ਰੈਗੂਲਰ ਲਗਾਉਂਦੇ ਰਹਿੰਦੇ ਆ ਆਦਤ ਹੁੰਦੀ ਆ, ਪਰ ਇਹ ਚਸ਼ਮਾ ਮੇਰੇ ਕੱਲ੍ਹ ਹੀ ਲਗਾਇਆ ਮੈਂ, ਕਿਉਂਕਿ ਮੇਰੇ ਸਿਰ ਦੇ ਵਿੱਚ ਪੇਨ ਹੈ ਜਿਹੜੀ ਬਹੁਤ ਵੱਧ ਚੁੱਕੀ ਹੈ। ਮੈਡੀਸਨ ਮੈਂ ਬਿਲਕੁਲ ਨਹੀਂ ਲੈਂਦੀ, ਇੱਦਾਂ ਹੀ ਆਪਣਾ ਸਿਰ ਹੈ ਜਿਹੜਾ ਮੈਂ ਠੀਕ ਕਰ ਲੈਂਦੀ ਹਾਂ। ਅਤੇ ਬਰਤਨ ਸਾਫ਼ ਕਰਨ ਤੋਂ ਬਾਅਦ ਬਸ ਫਿਰ ਮੰਮੀ ਦਾ ਫੋਨ ਆ ਗਿਆ ਮੇਰੇ ਕੋਲ। ਸਵੇਰੇ ਸਵੇਰੇ ਮੰਮੀ ਨਾਲ ਵੀ ਗੱਪਸ਼ਪ ਕਰ ਲਈ ਆਪਾਂ। ਮੰਮੀ ਪੁੱਛ ਰਹੇ ਸੀਗੇ ਕਿ ਬਾਰਿਸ਼ ਹੋ ਰਹੀ ਆ ਉੱਧਰ ਕਿ ਨਹੀਂ ਹੋ ਰਹੀ ਹੈ। ਮੰਮੀ ਨੂੰ ਵਿਚਾਰਿਆਂ ਨੂੰ ਬਹੁਤ ਫਿਕਰ ਹੁੰਦੀ ਹੈ ਵੀ ਸਾਡੇ ਵੱਲ ਠੰਡ ਹੋ ਗਈ, ਉੱਧਰ ਹਜੇ ਗਰਮੀ ਹੈ, ਕਿਉਂਕਿ ਮੈਂ ਕੱਲ੍ਹ ਹੀ ਕਹਿ ਰਹੀ ਸੀਗੀ ਮੰਮੀ ਨੂੰ ਕਿ ਮੰਮੀ ਬਹੁਤ ਗਰਮੀ ਹੋ ਰਹੀ ਹੈ ਇੱਧਰ, ਅਤੇ ਮੰਮੀ ਫਿਰ ਦੱਸ ਰਹੇ ਸੀ, ਕਹਿੰਦੇ ਸਾਡੇ ਵੱਲ ਤਾਂ ਮੌਸਮ ਠੰਡਾ ਹੋ ਗਿਆ ਅਤੇ ਵੀ ਤੁਹਾਡੇ ਵੱਲ ਬਾਰਿਸ਼ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ। ਮਾਵਾਂ ਨੂੰ ਦੇਖ ਲਓ ਹੁਣ ਇੰਨਾ ਫਿਕਰ ਹੁੰਦਾ, ਬੱਚੇ ਵਿਆਹੇ ਵੀ ਜਾਣ, ਸਾਡੇ ਵੀ ਬੱਚੇ ਬਰਾਬਰ ਦੇ ਹੋ ਗਏ, ਪਰ ਮਾਵਾਂ ਜਿਹੜੀਆਂ ਉਹ ਫਿਕਰ ਕਰਨਾ ਨਹੀਂ ਛੱਡਦੀਆਂ। ਦੁਨੀਆ ਦੇ ਵਿੱਚ ਇੱਕ ਸਿਰਫ ਮਾਂ ਦਾ ਰਿਸ਼ਤਾ ਇਹੋ ਜਿਹਾ ਜਿੱਥੋਂ ਸਾਨੂੰ ਮਤਲਬ ਇਹ ਹੈ ਕਿ ਪਿਆਰ ਮਿਲਦਾ, ਬਾਕੀ ਤਾਂ ਸਾਰੇ ਸਿਰਫ ਇੱਕ ਮਤਲਬ ਦੇ ਨਾਲ ਹੀ ਚੱਲਦੇ ਨੇ ਸਾਰੇ ਰਿਸ਼ਤੇ, ਸਾਰੇ ਆਪਣੇ ਮਤਲਬ ਤੱਕ ਨੇ, ਜਿਹਨੂੰ ਜਿੰਨੀ ਜ਼ਰੂਰਤ ਹੁੰਦੀ ਹੈ ਉਨਾ ਕੁ ਸਾਡਾ ਕਰਦੇ ਨੇ। ਪਰ ਇੱਕ ਮਾਂ ਹੈ ਜੋ ਬਗੈਰ ਕਿਸੇ ਲਾਲਚ ਦੇ, ਬਗੈਰ ਕਿਸੇ ਕੰਮਕਾਰ ਦੇ ਆਪਣੇ ਬੱਚਿਆਂ ਨੂੰ ਪੁੱਛਦੇ ਰਹਿੰਦੇ ਨੇ। ਬਾਕੀ ਤਾਂ ਜਿਸ ਟਾਈਮ ਕਿਸੇ ਨੂੰ ਕੰਮ ਹੋਇਆ ਅਗਲੇ ਨੇ ਓਨਾ ਕੁ ਹੀ ਆਪਾਂ ਨੂੰ ਪੁੱਛਣਾ, ਜੇਕਰ ਕੰਮ ਨਹੀਂ ਹੈਗਾ ਤਾਂ ਨਹੀਂ ਵੀ ਪੁੱਛਦੇ ਹੈਗੇ। ਇਹ ਹਾਲ ਚਾਲ ਹੈ ਅੱਜ ਕੱਲ੍ਹ ਦੁਨੀਆਂਦਾਰੀ ਦਾ। ਹਰ ਇੱਕ ਰਿਸ਼ਤੇ ਦੇ ਵਿੱਚ ਅੱਜ ਕੱਲ੍ਹ ਪੈਸਾ ਆ ਗਿਆ। ਪੈਸਾ ਬਹੁਤ ਜ਼ਰੂਰੀ ਹੈ, ਰਿਸ਼ਤੇ ਕੋਈ ਜ਼ਰੂਰੀ ਨਹੀਂ ਹੈਗੇ।
ਬਰਤਨ ਮੈਂ ਸਾਫ਼ ਕਰ ਦਿੱਤੇ ਅਤੇ ਹੁਣ ਵਾਰੀ ਆਉਂਦੀ ਹੈ ਚਾਹ ਬਣਾ ਕੇ ਪੀਣ ਦੀ। ਸਵੇਰ ਦੀ ਇੱਦਾਂ ਹੀ ਚੱਲ ਰਹੀ ਹਾਂ ਭੁੱਖਣ ਭਾਣੀ ਮੈਂ। ਸਰਦਾਰ ਜੀ ਵੀ ਜਾਣ ਲੱਗੇ ਨੇ, ਬਾਰਿਸ਼ ਪੈ ਰਹੀ ਹੈ, ਗੱਡੀ ਲੈ ਕੇ ਚੱਲੇ ਨੇ ਅੱਜ ਉਹ। ਪਹਿਲਾਂ ਬੁਲੇਟ ਬਾਹਰ ਖੜ੍ਹਾ ਦਿੱਤਾ ਸੀ ਵੀ ਚਲੋ ਬੁਲੇਟ ਲੈ ਕੇ ਚੱਲਾਂਗੇ, ਪਰ ਬਾਰਿਸ਼ ਹਟੀ ਨਹੀਂ ਹੈਗੀ, ਬਾਰਿਸ਼ ਹੋਰ ਤੇਜ਼ ਹੋ ਗਈ। ਸੋ ਹੁਣ ਗੱਡੀ ਲੈ ਕੇ ਚੱਲੇ ਨੇ। ਇਹ ਦੇਖੋ, ਇੰਨੀ ਇੰਨੀ ਕੁ ਬਾਰਿਸ਼ ਪੈ ਰਹੀ ਹੈ, ਪਰ ਕੋਰਟ ਤੱਕ ਜਾਂਦੇ ਹੋਏ ਤਾਂ ਭਿੱਜ ਜਾਣਗੇ ਸਰਦਾਰ ਜੀ। ਜ਼ਿਆਦਾ ਤੇਜ਼ ਨਹੀਂ, ਲੇਕਿਨ ਬਾਰਿਸ਼ ਹੈਗੀ ਆ, ਰੁਕਣ ਵਾਲੀ ਬਾਰਿਸ਼ ਨਹੀਂ ਹੈਗੀ ਅੱਜ। ਚਲੋ ਵਧੀਆ, ਕੱਲ੍ਹ ਬਹੁਤ ਗਰਮੀ ਫੀਲ ਹੋ ਰਹੀ ਸੀ। ਦੋ ਦਿਨ ਨੇ ਜਿਹੜੇ ਸੈਟਰਡੇ ਸੰਡੇ ਗਰਮੀ ਰਹੀ, ਅਤੇ ਮੈਂ ਤਾਂ ਬਹੁਤ ਦਿਨਾਂ ਬਾਅਦ ਕੱਲ੍ਹ ਏ ਸੀ ਵਾਲੇ ਰੂਮ 'ਚ ਸੋਈ ਹਾਂ। ਨਹੀਂ, ਜਿਸ ਦਿਨ ਦੀ ਬਾਰਿਸ਼ ਹੋ ਰਹੀ ਹੈ ਮੈਂ ਏ ਸੀ ਵਾਲੇ ਰੂਮ 'ਚ ਸੋਣਾ ਨਾ ਛੱਡ ਦਿੱਤਾ ਸੀ। ਰਾਤ ਸੋਈ ਹਾਂ ਅਤੇ ਅੱਜ ਬਾਰਿਸ਼ ਪੈ ਗਈ, ਅੱਜ ਫੇਰ ਠੰਡਾ ਮੌਸਮ ਰਹਿਣਾ, ਅੱਜ ਫੇਰ ਆਪਾਂ ਆਪਣੇ ਬੈੱਡਰੂਮ 'ਚ ਹੀ ਸੋਵਾਂਗੇ। ਏ ਸੀ ਵਾਲੀ ਆਦਤ ਤਾਂ ਬਹੁਤ ਮਾੜੀ ਹੈ, ਸੂਟ ਨਹੀਂ ਕਰਦਾ ਹੈਗਾ। ਕੰਮ ਤਾਂ ਵੈਸੇ ਫਿਨਿਸ਼ ਸਾਰੇ ਹੋ ਗਏ ਨੇ। ਪਹਿਲਾਂ ਚਾਹ ਪੀਂਦੀ ਹਾਂ, ਫਿਰ ਉਸ ਤੋਂ ਬਾਅਦ ਬੈੱਡ ਸ਼ੀਟ ਵਗੈਰਾ ਫਿਰ ਵਿਛਾਵਾਂਗੀ, ਝਾੜਾਂਗੀ, ਕਿਉਂਕਿ ਹੁਣ ਭੁੱਖੀ ਤੋਂ ਚੱਲਿਆ ਨਹੀਂ ਜਾ ਰਿਹਾ। ਸਵੇਰ ਦੀ ਇੱਦਾਂ ਹੀ ਭੁੱਖਣ ਭਾਣੀ ਚੱਲ ਰਹੀ ਹਾਂ। ਹੁਣ ਥੋੜ੍ਹਾ ਜਿਹਾ ਪਹਿਲਾਂ ਪੇਟ ਪੂਜਾ ਕਰ ਲੈਂਦੇ ਹਾਂ, ਕੁਝ ਫਾਸਟ ਹੈ, ਖਾਣਾ ਤਾਂ ਮੈਂ ਖਾਣਾ ਨਹੀਂ, ਚਾਹ ਹੀ ਪੀਣੀ ਹੈ। ਚਾਹ ਪੀ ਕੇ ਫਿਰ ਬਾਅਦ ਦੇ ਵਿੱਚ ਬੈੱਡ ਸ਼ੀਟ ਵਗੈਰਾ ਝਾੜਾਂਗੀ ਅਤੇ ਉਸ ਤੋਂ ਬਾਅਦ ਫਿਰ ਫਰੀ ਹਾਂ। ਅੱਜ ਮੈਂ ਸੋਚਿਆ ਮੈਂ ਲਾਈਵ ਆਵਾਂਗੀ।
ਚਾਹ ਪੀਣ ਤੋਂ ਬਾਅਦ ਬੈੱਡ ਸ਼ੀਟ ਝਾੜ ਕੇ ਦੁਬਾਰਾ ਵਿਛਾ ਦਿੱਤੀਆਂ ਅਤੇ ਹੁਣ ਆ ਗਈ ਹਾਂ ਮੈਂ ਕਿਚਨ ਦੇ ਵਿੱਚ। ਇਹ ਸਟੈਂਡ ਮੈਂ ਕੀਤਾ ਸੀਗਾ ਕੱਲ੍ਹ ਵਾਸ਼, ਇਹਦੇ ਵਿੱਚ ਫਿਰ ਹੁਣ ਮੈਂ ਲਸਣ, ਪਿਆਜ਼, ਆਲੂ ਪਾ ਕੇ ਰੱਖਣੇ ਸੀ। ਹੈਲਪਰ ਹਜੇ ਮੇਰੀ ਆਈ ਨਹੀਂ ਸੀ। ਮੈਂ ਕਿਹਾ ਵੀ ਚੱਲ ਉਸ ਤੋਂ ਉਸਦੇ ਆਉਣ ਤੋਂ ਪਹਿਲਾਂ ਹੀ ਇਹ ਸਾਰਾ ਕੰਮ ਮੈਂ ਨਿਬੇੜ ਲੈਂਦੀ ਹਾਂ। ਅਤੇ ਫਿਰ ਹੈ ਨਾ, ਜਦੋਂ ਕੋਈ ਇੱਕ ਕੰਮ ਪੈਂਡਿੰਗ ਰਹਿ ਵੀ ਜਾਂਦਾ ਏ, ਫਿਰ ਦਿਲ ਵੀ ਨਹੀਂ ਲੱਗਦਾ ਹੈਗਾ। ਬੇਸ਼ੱਕ ਸਾਰਾ ਦਿਨ ਬੈਠੇ ਰਹੀਏ, ਪਰ ਮਾਇੰਡ ਹੈ ਨਾ ਜਿਹੜਾ, ਉਹ ਕੰਮ ਦੇ ਵਿੱਚ ਹੀ ਰਹਿੰਦਾ ਏ। ਸੋ ਇਸ ਲਈ ਇਹ ਕੰਮ ਵੀ ਮੈਂ ਹੁਣ ਸਵੇਰੇ ਸਵੇਰੇ ਫਿਨਿਸ਼ ਕਰ ਦਿੱਤਾ। ਅਤੇ ਨਾਲ ਮੇਰੇ ਨਾ ਕੱਲ੍ਹ ਦੇ ਅਮਰੂਦ ਤੋੜੇ ਹੋਏ ਨੇ, ਉਹ ਅਮਰੂਦ ਦੇ ਦੇਵਾਂਗੀ ਉਹਨੂੰ, ਬੱਚੇ ਖਾ ਲੈਣਗੇ ਉਹਦੇ। ਅਤੇ ਕੁਝ ਅਮਰੂਦ ਹੋਰ ਤੋੜ ਕੇ ਲਿਆਵਾਂਗੀ ਮੈਂ, ਹੋਰ ਦੇ ਦੇਵਾਂਗੀ। ਇਹ ਹੈ ਵੀ ਚਲੋ ਹੁਣ ਫਰੂਟ ਹੈ ਜਿਹੜਾ ਘਰ ਹੈਗਾ, ਪੱਕ ਰਹੇ ਨੇ ਅਮਰੂਦ, ਵੀ ਚਲੋ ਉਹਨੂੰ ਵੀ ਦੇ ਦੇਵਾਂਗੀ। ਆ ਗਈ ਸੀਗੀ ਇਸ ਟਾਈਮ ਉਹ, ਅਤੇ ਫਿਰ ਮੈਂ ਅਮਰੂਦ ਤੋੜਨ ਚੱਲਾਂਗੀ ਬਾਅਦ ਦੇ ਵਿੱਚ।
ਕੰਮ ਕਾਰ ਸਾਰੇ ਮੈਂ ਨਿਬੇੜ ਲਏ ਤੇ ਹੁਣ ਆਪਾਂ ਆ ਗਏ ਹਾਂ ਇੱਧਰ ਪਲਾਟ ਦੇ ਵਿੱਚ, ਕਿਉਂਕਿ ਅੱਜ ਅਮਰੂਦ ਦੇਣੇ ਨੇ ਮੈਂ ਆਪਣੀ ਹੈਲਪਰ ਨੂੰ। ਮੈਂ ਕਿਹਾ ਬੱਚੇ ਖਾ ਲੈਣਗੇ। ਕੁਛ ਇਹ ਮੌਸਮ ਨਾ ਮੇਰਾ ਫੇਵਰੇਟ ਹੈ। ਇਸ ਮੌਸਮ ਦੇ ਵਿੱਚ ਮੇਰੇ ਕੋਲੋਂ ਬੈਠ ਨਹੀਂ ਹੁੰਦਾ ਹੈਗਾ। ਕੰਮ ਵੀ ਫਟਾਫਟ ਨਿਬੇੜ ਲੈਂਦੀ ਹਾਂ ਅਤੇ ਉਂਝ ਵੀ ਨਾ ਬੈਠ ਨਹੀਂ ਮੈਂ ਸਕਦੀ ਇਹੋ ਜਿਹੇ ਮੌਸਮ ਵਿੱਚ। ਅਮਰੂਦ ਤਾਂ ਪੱਕੇ ਹੋਏ ਨੇ, ਮੈਂ ਕਿਹਾ ਚਲੋ ਨਾ ਬੱਚੇ ਖਾ ਲੈਣਗੇ। ਤਿੰਨ ਬੱਚੇ ਨੇ ਇਹਦੇ। ਹੈ ਤਾਂ ਅੰਦਰ ਗਿੱਲਾ ਪਿਆ, ਚਿੱਕੜ ਜ਼ਿਆਦਾ, ਪਰ ਅਮਰੂਦ ਤੋੜਨੇ ਜ਼ਰੂਰੀ ਨੇ ਅੱਜ। ਨਾਲੇ ਅਰਮਾਨ ਹੋਰੀ ਖਾ ਲੈਣਗੇ ਆ ਕੇ। ਠੰਡੀ ਹਵਾ ਚੱਲ ਰਹੀ ਹੈ, ਬਹੁਤ ਸੋਹਣਾ ਮੌਸਮ ਹੋ ਗਿਆ, ਠੰਡਾ ਠੰਡਾ, ਹਵਾ ਵੀ ਠੰਡੀ ਚੱਲ ਰਹੀ ਹੈ। ਇਹ ਦੇਖੋ, ਮੈਨੂੰ ਤਾਂ ਨਾ ਇੰਨਾ ਪਸੰਦ ਹੈ ਇਹ ਮੌਸਮ, ਹਮੇਸ਼ਾ ਇੱਦਾਂ ਦਾ ਹੀ ਰਹੇ ਬਸ ਮੈਨੂੰ ਇਹ ਹੁੰਦਾ। ਪਰ ਬਹੁਤ ਛੇਤੀ ਹੈ ਨਾ ਚੇਂਜ ਹੋ ਜਾਂਦਾ ਮੌਸਮ।
ਲੋ ਜੀ, ਇੱਥੇ ਲੱਗ ਗਈ ਹਾਂ ਮੈਂ ਅਮਰੂਦ ਤੋੜਨ। ਮੈਂ ਇੰਨੇ ਅਮਰੂਦ ਤੋੜ ਕੇ ਲੈ ਕੇ ਜਾਂਦੀ ਹਾਂ, ਦੇਖੋ ਖਾਂਦੀ ਮੈਂ ਇੰਨੇ ਅਮਰੂਦ ਹੈ ਨਹੀਂ। ਮੈਨੂੰ ਲੱਗਦਾ ਮੈਂ ਦੋ ਦਿਨ ਹੋ ਗਏ ਕੋਈ ਵੀ ਅਮਰੂਦ ਨਹੀਂ ਖਾਇਆ। ਡੇਲੀ ਅਮਰੂਦ ਲੈ ਕੇ ਜ਼ਰੂਰ ਆ ਰਹੀ ਹਾਂ ਪਲਾਟ ਦੇ ਵਿੱਚੋਂ ਤੋੜ ਕੇ, ਪਰ ਖਾਂਦੀ ਨਹੀਂ ਹੈਗੀ। ਮੈਨੂੰ ਨਾ ਇਹੋ ਜਿਹੇ ਕੰਮ ਕਰਨ ਦਾ ਬੜਾ ਚਾਅ, ਕਿਉਂਕਿ ਜਦੋਂ ਸਾਡੇ ਘਰੇ ਮੇਰੇ ਪੇਕਿਆਂ ਦੇ ਵਿੱਚ ਅਮਰੂਦ ਹੁੰਦੇ ਸੀਗੇ ਨਾ, ਸਾਰਾ ਦਿਨ ਕਦੀ ਕਿਸੇ ਅਮਰੂਦ 'ਤੇ ਚੜ੍ਹ ਜਾਂਦੇ ਸੀਗੇ, ਕਦੀ ਕਿਸੇ ਅਮਰੂਦ 'ਤੇ, ਮਤਲਬ ਉੱਤੇ ਚੜ੍ਹ ਚੜ੍ਹ ਕੇ ਅਮਰੂਦ ਤੋੜੇ ਨੇ ਬਚਪਨ ਦੇ ਵਿੱਚ। ਤਾਂ ਨਾ ਇਹ ਬਚਪਨ ਦੀਆਂ ਯਾਦਾਂ ਨੇ ਜਿਹੜੀਆਂ ਉਹ ਤਾਜ਼ਾ ਹੋ ਜਾਂਦੀਆਂ ਨੇ ਜਦੋਂ ਵੀ ਜਾ ਕੇ ਕੋਈ ਵੀ ਫਰੂਟ ਤੋੜਦੀ ਹਾਂ ਮੈਂ, ਕਿਉਂਕਿ ਜਿਹੇ ਜਿਹਾ ਬਚਪਨ ਵਿੱਚ ਮਾਹੌਲ ਸੀਗਾ ਹੈ ਨਾ, ਉੱਦਾਂ ਦਾ ਹੀ ਲੱਗਦਾ ਵੀ ਹਾਂ ਇਹ ਅਮਰੂਦ ਤੋੜਨ ਆਈ ਹਾਂ ਮੈਂ ਹੁਣ। ਘਰੇ ਸਾਡੇ ਮੇਰੇ ਪੇਕਿਆਂ ਦੇ ਵਿੱਚ ਕਾਫੀ ਸਾਰੇ ਅਮਰੂਦ ਸੀਗੇ, ਕਾਫੀ ਹਰ ਇੱਕ ਫਰੂਟ ਲੱਗਿਆ ਹੋਇਆ ਸੀ ਅਤੇ ਹੁਣ ਵੀ ਹੈਗੇ ਨੇ, ਪਰ ਉਹ ਟਾਈਮ ਸੀ ਜਿਹੜਾ ਮੇਰੇ ਬਚਪਨ ਵਾਲਾ ਟਾਈਮ, ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਫਰੂਟ ਸੀਗੇ, ਬਹੁਤ ਜ਼ਿਆਦਾ। ਜਿੱਥੇ ਸਾਡਾ ਹੁਣ ਘਰ ਬਣਿਆ ਹੋਇਆ, ਇਹ ਸਾਰੀ ਥਾਂ ਦੇ ਵਿੱਚ ਸਾਡਾ ਇੱਕ ਕਹਿ ਸਕਦੇ ਹਾਂ ਕਿ ਬਾਗ ਤਿਆਰ ਕੀਤਾ ਹੋਇਆ ਸੀਗਾ। ਉਸੇ ਚਾਅ ਦੇ ਵਿੱਚ ਅਸੀਂ ਇਹ ਵਾਲਾ ਪਲਾਟ ਹੈ ਜਿਹੜਾ ਸਾਡੇ ਵਾਲਾ, ਦੇਖ ਲਓ, ਇਹ ਸਪੈਸ਼ਲ ਇਹਨਾਂ ਚੀਜ਼ਾਂ ਲਈ ਹੀ ਰੱਖਿਆ ਹੋਇਆ। ਇਹਦੇ ਵਿੱਚ ਅਸੀਂ ਕੁਛ ਨਹੀਂ ਕਰਨਾ ਹੈਗਾ, ਹੋਰ ਫਰੂਟ ਹੀ ਫਰੂਟ ਲਗਾਉਣੇ ਨੇ। ਸੋ ਉੱਥੇ ਜਿਸ ਤਰ੍ਹਾਂ ਬਚਪਨ ਦੇ ਵਿੱਚ ਤੋੜਦੇ ਸੀ, ਉਹ ਦਿਨ ਯਾਦ ਆ ਜਾਂਦੇ ਨੇ।
ਇਸੇ ਦੇ ਨਾਲ ਕਰਦੀ ਹਾਂ ਮੈਂ ਅੱਜ ਦੇ ਵਲੋਗ the and. ਹੁਣ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ। Bye bye.